ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡੇ ਆਪਣੇ ਚੈਨਲ ਤੇ Chhiniwal Kalan Dairy Farm ਤੇ। ਹਾਂਜੀ ਵੀਰ ਜੀ, ਜਿਹੜੇ ਵੀਰ ਮੇਰੇ ਜਰਸੀ, HF, coffee cross, Sahiwal, Ayrshire ਆਦਿ ਹਰ ਤਰ੍ਹਾਂ ਦੀ ਨਸਲ ਦੇ ਖਰੀਦਦੇ ਚਾਹਵਾਨ ਆ, ਤੁਸੀਂ ਵੀਰੇ ਚਾਰ ਚੁਫੇਰੇ ਘੁੰਮ ਘੁੰਮ ਹੰਭ ਚੁੱਕੇ ਹੋ ਤਾਂ ਘਬਰਾਉਣ ਦੀ ਲੋੜ ਨਹੀਂ, ਸਾਡੇ ਨਾਲ ਵੀਰ ਜੀ ਸੰਪਰਕ ਕਰੋ। ਹਾਂਜੀ ਵੀਰ ਜੀ, ਮੇਰਾ ਐਡਰੈਸ ਆ ਜਿਹੜਾ, ਮੇਰਾ ਪਿੰਡ ਆ ਵੀਰੇ Chhiniwal Kalan, ਜਿਹੜਾ ਪਿੰਡ ਆ ਵੀਰੇ ਆਪਣਾ ਵੱਡਾ Chhiniwal Kalan ਗਾ। ਜਿਹੜਾ ਘਰ ਆ ਬਿਲਕੁਲ Chhiniwal Kalan ਤੋਂ 2 ਕਿਲੋਮੀਟਰ ਚੱਲ ਕੇ ਬਿਲਕੁਲ ਵੀਰੇ ਕਲਾਲੇ ਦੇ ਨੇੜੇ ਆ ਕੇ ਹੈਗਾ ਜੀ। ਆਪਣੇ ਜਦੋਂ ਵੀਰੇ ਤੁਸੀਂ ਫਾਰਮ ਤੇ ਆਵੋਗੇ, ਤੁਹਾਨੂੰ ਪ੍ਰਮਾਤਮਾ ਦੀ ਕਿਰਪਾ ਸਦਕਾ ਦੋਨੇ ਪਾਸੇ ਵੀਰੇ ਦੂਰ ਦੂਰ ਤੱਕ ਖੜੀਆਂ ਗੱਡੀਆਂ, ਮੋਟਰਸਾਈਕਲ ਮਿਲਣਗੇ ਜੀ। ਜਦੋਂ ਆਪਣੇ ਫਾਰਮ ਤੇ ਆਵੋਗੇ, Chhiniwal Kalan ਤੋਂ ਵੀਰੇ ਤਕਰੀਬਨ 2 ਕਿਲੋਮੀਟਰ ਚੱਲ ਕੇ ਬਿਲਕੁਲ ਮੇਰਾ ਕਲਾਲੇ ਦੇ ਨੇੜੇ ਆ ਕੇ ਘਰ ਹੈਗਾ ਗਾ। ਸੜਕ ਦੇ ਉੱਪਰ ਹੀ ਵੀਰੇ ਆਪਣਾ ਫਾਰਮ ਆ। ਤੁਹਾਨੂੰ ਗੱਡੀ ਖੜਾਉਣੀ ਤਾਂ ਵੀਰੇ ਜ਼ਰੂਰ ਔਖੀ ਹੋਈ, ਥੋੜੀ ਦੂਰ ਖੜੂ ਆਪਣੇ ਘਰ ਤੋਂ। ਤੁਹਾਨੂੰ ਵੀਰੇ ਪੂਰਾ ਪ੍ਰਮਾਤਮਾ ਦੀ ਕਿਰਪਾ ਸਦਕਾ ਪੂਰਾ ਮੇਲਾ ਲੱਗਿਆ ਮਿਲੂਗਾ ਜੀ। ਤੇ ਮੇਰੇ ਵੀਰ ਵੀ ਗਾਹਕ ਵੀ ਦੂਰੋਂ ਦੂਰੋਂ ਮਿਲਣਗੇ। ਤੇ ਵੀਰੇ ਜਿਹੜੀਆਂ ਕਰਮ ਵਾਲੀਆਂ, ਇਹ ਵੀ ਕਾਫੀ ਵੱਡੀ ਮਾਤਰਾ ਦੇ ਵਿੱਚ ਵੀਰੇ ਆਪਾਂ ਇਹਨਾਂ ਦਾ ਖਰੀਦ ਵੇਚ ਜਾਂ ਕੰਮ ਕਰਦੇ ਆ ਵੀਰ ਜੀ। ਹਾਂਜੀ ਵੀਰੇ, ਜਿਹੜਾ ਆਪਣਾ ਜ਼ਿਲ੍ਹਾ ਹੈਗਾ ਬਰਨਾਲਾ ਗਾ ਜੀ। ਕਨੈਕਟ ਨੰਬਰ ਵੀਰ ਜੀ ਆਪਣਾ ਨੋਟ ਕਰ ਲਓ, 62807 13934, 62807 13934। ਹਾਂਜੀ ਵੀਰ ਜੀ, ਮੇਰਾ WhatsApp ਵੀ ਇਸੇ ਨੰਬਰ ਤੇ ਚੱਲਦਾ। ਜਦੋਂ ਤੁਸੀਂ ਵੀਰੇ ਸਾਨੂੰ ਹੈਲੋ ਦਾ ਮੈਸੇਜ ਕਰੋਗੇ ਮੇਰੇ WhatsApp ਤੇ, ਤੁਹਾਨੂੰ ਸਾਡੀ ਲੋਕੇਸ਼ਨ ਆਪਦੇ ਆਪ ਚਲੀ ਜਾਊਗੀ ਜੀ। ਉਹ ਜਿਹੜੀ ਵੀਰੇ ਲੋਕੇਸ਼ਨ ਆ ਤੁਹਾਨੂੰ ਸਾਡੇ ਫਾਰਮ ਤੇ ਲੈ ਕੇ ਆਊਗੀ। ਜਿਹੜੇ ਵੀਰ ਤਾਂ ਦੇਖੋ ਲੋਕੇਸ਼ਨ ਲਾ ਲੈਂਦੇ ਆ, ਉਹ ਤਾਂ ਵੀਰੇ ਫਾਰਮ ਤੇ ਉਸ ਤਰ੍ਹਾਂ ਲੋਕੇਸ਼ਨ ਦੇ ਹਿਸਾਬ ਨਾਲ ਆ ਜਾਂਦੇ ਆ। ਤੇ ਜੇ ਉੱਦਾਂ ਵੀਰੇ ਐਡਰੈਸ ਜਾਣੀ ਪੁੱਛਣਾ ਤਾਂ ਵੀਰੇ ਆਪਣਾ ਵੱਡਾ Chhiniwal Kalan ਪਿੰਡ Chhiniwal Kalan ਗਾ, ਵੱਡਾ ਛੀਨੀਵਾਲ ਕੋਲੇ ਇੱਕ ਛੋਟਾ ਹੈਗਾ ਆਪਣਾ ਵੱਡਾ Chhiniwal Kalan ਗਾ ਵੀਰੇ। ਤੇ ਉਸ ਤਰ੍ਹਾਂ ਆਪਣਾ ਕਲਾਲੇ ਦੇ ਨੇੜੇ ਆ ਕੇ ਘਰ ਆ Chhiniwal Kalan ਤੋਂ ਤਕਰੀਬਨ 2 ਕਿਲੋਮੀਟਰ ਚੱਲ ਕੇ। ਹਾਂਜੀ ਵੀਰ ਜੀ, ਜਿਹੜਾ ਆਪਣਾ ਇਦੂੰ ਅਗਲਾ ਲਾਟ ਆਉਣਾ ਇਹਨਾਂ ਕਰਮ ਵਾਲੀਆਂ ਦਾ, ਉਹ ਵੀਰੇ 17 ਤਰੀਕ 9ਵਾਂ ਮਹੀਨਾ 2023, 17 ਤਰੀਕ 9ਵਾਂ ਮਹੀਨਾ 2023 ਦਿਨ ਐਤਵਾਰ ਬਣਦਾ ਵੀਰੇ। ਉਹਦੇ ਆਪਾਂ ਸਵੇਰੇ 7 ਵਜੇ ਵੀਰੇ ਆਪਾਂ ਇਹਨਾਂ ਦੇ ਸਵੇਰ ਸੌਦੇ ਸਟਾਰਟ ਕਰ ਦਾਂਗੇ ਕਰਮ ਵਾਲੀਆਂ ਦੇ। ਤਕਰੀਬਨ ਵੀਰੇ 3 ਕੁ ਘੰਟੇ 'ਚ ਆਪਣਾ ਸਾਰਾ ਮਾਲ ਇਹ ਸੇਲ ਹੋ ਜਾਂਦਾ। 7 ਤੋਂ ਲੈ ਕੇ ਵੀਰੇ 10 ਵਜੇ ਤੱਕ ਚੱਲਦਾ। ਉੱਦਾਂ ਸਾਝਰੇ ਆਉਣ ਦੇ ਵਿੱਚ ਹੀ ਫਾਇਦਾ ਹੈਗਾ, ਜਿਹਦੇ ਵਿੱਚ ਵੀਰੇ ਤਕਰੀਬਨ ਉਸ ਦਿਨ ਆਪਣੇ 55 ਕੁ ਨਗ ਹੋਣਗੇ, ਟੋਟਲ 55 ਗਾਈਆਂ ਹੋਣਗੀਆਂ ਵਿਕਰੀ ਲਈ, ਜਿਨ੍ਹਾਂ ਦਾ ਵੀਰੇ ਰੇਟ ਹੋਊਗਾ 40,000 ਤੋਂ ਲੈ ਕੇ 60,000 ਤੱਕ। ਕੁਝ ਕੁ ਸੌਦੇ ਵੀਰੇ 40 ਤੋਂ ਥੱਲੇ ਵਾਲੇ ਵੀ ਹੋਣਗੇ ਤੇ ਕੁਝ ਕੁ ਸੌਦੇ ਯਾਨੀ ਦੀ 60,000 ਤੋਂ ਉੱਪਰ ਵਾਲੇ ਵੀ ਹੋਣਗੇ, ਪਰ ਜ਼ਿਆਦੇ ਸੌਦੇ ਵੀਰੇ ਆਪਣੇ ਜਿਹੜੇ ਹੁੰਦੇ ਨੇ ਫਾਰਮ ਤੇ 40 ਤੋਂ ਲੈ ਕੇ 60 ਦੇ ਵਿੱਚ ਹੁੰਦੇ ਆ। ਬਾਕੀ ਵੀਰੇ ਆਪਾਂ ਇਹ ਨਹੀਂ ਵੀ ਆਪਾਂ ਸਾਰੇ ਜਾਨਵਰ ਇੱਕ ਬੰਦੇ ਨੂੰ ਦੇਣੇ ਆ। ਸਾਡੇ ਕੋਲੇ ਵੀਰ ਦੂਰੋਂ ਦੂਰੋਂ ਆਉਂਦੇ ਆ ਵੀਰੇ, ਆਪਾਂ ਕੱਲਾ ਕੱਲਾ ਕਰਕੇ ਨਗ ਵੇਚੀਦਾ, ਇੱਕ ਲੈ ਲਓ, ਦੋ ਲੈ ਲਓ, ਤੁਹਾਡੀ ਆਪਦੀ ਇੱਛਾ। ਜਦੋਂ ਵੀਰੇ ਤੁਸੀਂ ਸਾਡੇ ਫਾਰਮ ਤੇ ਆਵੋਗੇ, ਆਪਦਾ ਇੱਕ ਦਿਨ ਵੀਰੇ ਬਾਹਰੋਂ ਰੇਟ ਜ਼ਰੂਰ ਪਤਾ ਕਰਕੇ ਆਓ ਜੀ। ਜਦੋਂ ਵੀਰ ਜੀ ਤੁਹਾਡੇ ਬਾਹਰੋਂ ਰੇਟ ਪਤਾ ਕਰੇ ਹੋਣਗੇ, Chhiniwal Kalan Dairy Farm ਤੇ ਆਵੋਗੇ ਵੀਰੇ, ਤੁਹਾਨੂੰ ਰਿਜ਼ਲਟ ਲਾਜ਼ਮੀ ਮਿਲੂਗਾ ਰੇਟਾਂ ਦੇ ਵਿੱਚ। ਮੈਂ ਬਾਹਲਾ ਨਹੀਂ ਕਹਿੰਦਾ ਵੀਰੇ, 10-10 ਹਜ਼ਾਰ ਰੁਪਈਆ ਕੱਲੀ ਕੱਲੀ ਗਾਂ ਮਗਰ ਤੁਹਾਨੂੰ ਵੀਰੇ ਰਿਜ਼ਲਟ ਮਿਲੂਗਾ।
ਬਾਕੀ ਵੀਰ ਜੀ ਦੇਖੋ, ਅਸੀਂ ਮੂਹਰੋਂ ਵੀ ਥੋਕ ਦੇ ਵਿੱਚ ਹੀ ਮਾਲ ਖਰੀਦਦੇ ਆ, ਕਿਉਂਕਿ ਕੱਲੀ ਕੱਲੀ ਗਾਂ ਤੇ ਨਹੀਂ ਘੁੰਮਦੇ, ਮੂਹਰੋਂ ਵੀ ਵੱਡੀ ਮਾਤਰਾ 'ਚ ਹੀ ਮਾਲ ਲੈਂਦੇ ਆ। ਬਾਕੀ ਵੀਰੇ ਇਹਨਾਂ ਕਰਮ ਵਾਲੀਆਂ ਤੇ ਜ਼ਿਆਦਾ ਸੁਰਖੀ ਪਾਊਡਰ ਨਹੀਂ ਲਾਉਂਦੇ। ਸੁਰਖੀ ਪਾਊਡਰ ਲਾਵਾਂਗੇ ਵੀਰੇ, ਖਰਚਾ ਕਰਾਂਗੇ, ਕਿਸੇ ਮੌਲੀ ਗਾਂ ਦੇ ਝਾਂਜਰਾਂ ਪਾਵਾਂਗੇ, ਉਹ ਪਲੂਣ ਬੱਸੀ ਨਹੀਂ ਬਣ ਜਾਂਦੀ। ਬਾਕੀ ਵੀਰੇ ਉਹ ਖਰਚਾ ਵੀ ਤੁਹਾਡੀ ਜੇਬ ਤੇ ਪਊਗਾ। ਬਾਕੀ ਵੀਰ ਜੀ ਸਾਡਾ ਵੀ ਨਫਾ ਬਿਲਕੁਲ ਜਾਇਜ਼ ਹੁੰਦਾ 1000-1500 ਰੁਪਈਆ, ਕਿਉਂਕਿ ਵੀਰੇ ਸਾਡੀ ਉਹੀ ਜਾਨਵਰਾਂ ਦੀ ਕੁਆਂਟੀਟੀ ਬਹੁਤ ਜ਼ਿਆਦਾ ਹੈਗੀ ਹੈਗੀ, ਤਕਰੀਬਨ 250-300 ਵੀਰੇ ਗਾਂ ਅਸੀਂ ਮਹੀਨੇ ਦੀ ਵੇਚ ਦਿੰਦੇ ਆ, ਸਾਨੂੰ 1000-1500 ਹੀ ਬੜਾ ਹੁੰਦਾਗਾ। ਬਾਕੀ ਵੀਰੇ ਕਰਮ ਵਾਲੀ ਮੇਰੇ ਵੀਰ ਦੇ ਸਮਝ ਆਉਣੀ ਚਾਹੀਦੀ ਆ, ਸਾਡੇ ਫਾਰਮ ਤੇ ਵੀਰੇ ਖਾਲੀ ਮੁੜਨ ਦਾ ਤਾਂ ਮਕਸਦ ਹੀ ਨਹੀਂ ਹੁੰਦਾਗਾ, ਕਿਉਂਕਿ ਇੰਨੇ ਮਾਲ ਦੇ ਵਿੱਚੋਂ ਹਰ ਬੰਦੇ ਦੇ ਵੀਰੇ ਪੰਜ ਚਾਰ ਨਗ ਲਾਜ਼ਮੀ ਫਿੱਟ ਆ ਜਾਂਦੇ ਆ। ਬਾਕੀ ਵੀਰੇ ਅਸੀਂ ਵੀ ਕਿਸੇ ਨੂੰ ਖਾਲੀ ਨਹੀਂ ਮੋੜਦੇ, ਕਿਉਂਕਿ ਹਰ ਦੇ ਵਿੱਚੋਂ ਕੋਈ ਜ਼ਿਆਦਾ ਨਫਾ ਨਹੀਂ ਹੁੰਦਾ, ਥੋੜੇ ਪੈਸਿਆਂ ਨਾਲ ਵੀ ਦੇਣੀ ਪਵੇ ਉਸ ਤਰ੍ਹਾਂ ਵੀ ਜਾਨਵਰ ਆਪਾਂ ਦੇਈਦਾ, ਖਾਲੀ ਮੋੜਨ ਵਾਲਾ ਵੀਰੇ ਸਾਡਾ ਮਕਸਦ ਨਹੀਂ ਹੁੰਦਾਗਾ। ਬਾਕੀ ਵੀਰ ਜੀ ਵੱਡੀ ਗੱਲ, ਆਪਣੇ ਕੋਲ ਟਰਾਂਸਪੋਰਟ ਦੀ ਸੁਵਿਧਾ ਸਾਰੀ ਆ, ਵਾਧੂ ਆ ਵੀਰੇ ਸਾਰੇ ਪੰਜਾਬ ਲਈ। ਊਂ ਤਾਂ ਆਪਾਂ ਆਲ ਇੰਡੀਆ ਮਾਲ ਭੇਜਦੇ ਆ, ਪੰਜਾਬ ਦਾ ਤਾਂ ਵੀਰੇ ਕੋਈ ਕੋਨਾ ਇਹੋ ਜਿਹਾ ਹੋਣਾ ਹੀ ਨਹੀਂ ਪ੍ਰਮਾਤਮਾ ਦੀ ਕਿਰਪਾ ਸਦਕਾ ਜਿਹੜੀ ਜਗ੍ਹਾ ਆਪਾਂ ਇਹਨਾਂ ਕਰਮ ਵਾਲੀਆਂ ਨੂੰ ਨਹੀਂ ਭੇਜਦੇ। ਹਾਂਜੀ ਵੀਰੇ, ਆਪਣਾ ਜਿਹੜਾ ਟਰਾਂਸਪੋਰਟ ਦਾ ਹੈਗਾ 13 ਕੁ ਰੁਪਈਏ ਕਿਲੋਮੀਟਰ ਹੈਗਾ ਵੀਰ ਜੀ, 13 ਕੁ ਰੁਪਈਏ ਕਿਲੋਮੀਟਰ ਹੈਗਾ ਵੀਰੇ, ਤੁਹਾਡੇ ਘਰ ਤੱਕ ਆਪਣਾ ਬੰਦਾ ਜਾਣੀ ਭੇਜਦੇ ਆ ਆਪਾਂ। ਬਾਕੀ ਵੀਰੇ ਆਪਣੇ ਕੋਲੇ ਆਨਲਾਈਨ ਪੇਮੈਂਟ ਦੀ ਸੁਵਿਧਾ ਸਾਰੀ ਆ, ਸਵਾਇਪ ਮਸ਼ੀਨਾਂ ਹੈਗੀਆਂ ਵੀਰੇ ਆਪਣੇ ਕੋਲੇ, ਕ੍ਰੈਡਿਟ ਕਾਰਡ, ਡੈਬਿਟ ਕਾਰਡ, ਉਹ ਤੇ ਪੇਮੈਂਟ ਚੱਕੀ ਜਾਂਦੀ ਹੈਗੀ। ਬਾਕੀ ਵੀਰੇ ਆਨਲਾਈਨ ਗੂਗਲ ਪੇ, ਪੇਟੀਐਮ ਤਾਂ ਹਰ ਤਰ੍ਹਾਂ ਦੀ ਵੀਰੇ ਸੁਵਿਧਾ ਹੈਗੀ। ਕੱਲਾ ਵੀਰ ਜੀ ਆਪਾਂ ਚੈੱਕ ਨਹੀਂ ਲੈਂਦੇਗੇ, ਕੋਈ 5, 7, 10 ਹਜ਼ਾਰ ਰੁਪਿਆ ਪੇਮੈਂਟ ਘੱਟ ਵੱਧ ਜਾਂਦੀ ਆ ਤਾਂ ਉਹ ਸਾਡੇ ਗੱਡੀ ਵਾਲੇ ਵੀਰ ਨੂੰ ਫੜਾਇਆ ਜਾਂਦਾਗਾ, ਕੋਈ ਇਸ ਤਰ੍ਹਾਂ ਘਬਰਾਉਣ ਦੀ ਗੱਲ ਨਹੀਂ ਗੀ, ਉਹ ਗੱਡੀ ਵਾਲੇ ਵੀਰ ਨੂੰ ਫੜਾਇਆ ਜਾਂਦਾ। ਬਾਕੀ ਵੀਰੇ ਜਿਹੜਾ ਆਪਾਂ 17 ਤਰੀਕ 9ਵਾਂ ਮਹੀਨਾ 2023 ਦਿਨ ਐਤਵਾਰ ਨੂੰ ਵੀਰੇ ਆਪਾਂ ਸਵੇਰੇ ਉਹਦੇ 7 ਵਜੇ ਸੌਦੇ ਸਟਾਰਟ ਕਰ ਦਿਆਂਗੇ। ਵੀਰੇ ਵੀਡੀਓ ਤਾਂ ਆਪਾਂ ਲਾਜ਼ਮੀ ਪਾਉਣੇ ਆ, ਪਰ ਜਦ ਤੱਕ ਵੀਰੇ ਤੁਹਾਡੇ ਕੋਲ ਇਹਨਾਂ ਦੀ ਵੀਡੀਓ ਪਹੁੰਚਣੀ, ਉਦੋਂ ਨੂੰ ਇਹ ਕਰਮ ਵਾਲੀਆਂ ਸੇਲ ਹੋ ਚੁੱਕਦੀਆਂ ਨੇ ਵੀਰੇ, ਉਦੋਂ ਨੂੰ ਸੇਲ ਹੋ ਜਾਂਦੀਆਂ ਨੇ, ਕਿਉਂਕਿ ਆਪਣੇ ਕੋਲੇ ਵਪਾਰੀ ਮਾਲ ਵੀ ਵੀਰੇ ਕਾਫੀ ਵੱਡੀ ਮਾਤਰਾ 'ਚ ਹੁੰਦਾ ਤੇ ਆਪਣੇ ਕੋਲੇ ਵੀਰੇ ਜਿਹੜੇ ਆਪਣੇ ਗਾਹਕ ਨੇ ਉਹ ਵੀ ਦੂਰੋਂ ਦੂਰੋਂ ਜੁੜੇ, ਉਹ ਵੀ ਕਾਫੀ ਵੱਡੀ ਮਾਤਰਾ 'ਚ ਹੁੰਦੇ ਨੇ। ਕਿਉਂਕਿ ਵੀਰੇ ਅਸੀਂ ਬਾਹਲਾ ਆਪਦੇ ਆਪ ਨੂੰ ਸਲਾਹੀਏ ਮਾੜਾ ਹੁੰਦਾਗਾ। ਜੋ ਤੁਸੀਂ ਬਾਹਰੋਂ ਰੇਟ ਪਤਾ ਕਰਕੇ ਆਵੋਗੇ, ਕੋਈ ਨਵਾਂ ਬੰਦਾ ਆਊਗਾ, ਸਿਰਫ ਸਾਡੇ ਕੋਲ ਇੱਕ ਵਾਰ ਆਉਣਾ ਔਖਾ ਲੱਗਦਾ ਵੀਰੇ। ਹਰ ਬੰਦਾ ਚਾਹੇ ਗਾਂ ਇੱਕ ਲੈਣ ਆਵੇ, ਪਰ ਰੇਟ ਦੇ ਹਿਸਾਬ ਨਾਲ ਤਾਂ ਜਾਨਵਰ ਦੀ ਕੁਆਲਿਟੀ ਦੇਖ ਕੇ ਵੀਰੇ ਹਰ ਬੰਦੇ ਦਾ ਮਨ ਕਰਦਾ ਵੀ ਦੋ ਚਾਰ ਲੈ ਜਾਈਏ। ਕਿਸੇ ਬੰਦੇ ਦਾ ਇੱਥੇ ਟਾਈਮ ਨਹੀਂ ਵੀਰੇ ਖਰਾਬ ਹੋਊਗਾ। ਜਦੋਂ ਤੁਸੀਂ ਆਵੋਗੇ ਵੀਰੇ ਤੁਹਾਨੂੰ ਰਿਜ਼ਲਟ ਲਾਜ਼ਮੀ ਮਿਲਣਗੇ। ਬਾਕੀ ਸਾਨੂੰ ਵੀਰ ਤੋਕੜ ਬੈੜ ਵਾਲਾ ਕੋਈ ਫੋਨ ਨਾ ਲਾਵੇ ਤੇ ਨਾ ਵੀਰੇ ਛੋਟੀਆਂ ਬੱਸੀਆਂ ਵਾਲਾ ਲਾਵੇ। ਸਾਡੇ ਕੋਲੇ ਇਹਦੇ ਵਿੱਚ ਵੀਰੇ ਹਰ ਲਾਟ ਦੇ ਵਿੱਚ ਤਕਰੀਬਨ 20 ਤੋਂ 25 ਨਗ ਸੂਏ ਸਵਾਏ ਵੀ ਹੁੰਦੇ ਆ, ਬਿਲਕੁਲ ਤਾਜ਼ੇ, 2-4 ਦਿਨ ਵਾਲੇ। ਬਾਕੀ ਵੀਰੇ ਦੂਜਾ ਮਾਲ ਸਾਡੇ ਕੋਲੇ ਬਿਲਕੁਲ ਹਾਜ਼ਰ ਹੁੰਦਾ ਹੈਗਾ, ਬਿਲਕੁਲ ਹਾਜ਼ਰ ਹੁੰਦਾ 2-4 ਦਿਨ ਦੇ ਵਿੱਚ ਸੂਣ ਵਾਲਾ। ਕੀ ਕਹਿਣਾ ਪੰਜ ਚਾਰ ਨਗ ਵਿੱਚ ਕੱਚੇ ਹੋਣ, ਕਿਉਂਕਿ ਵਿੱਚ ਕੱਚੀਆਂ ਵਹਿੜਾਂ ਦੇ ਸ਼ੌਕੀਨ ਵੀ ਹੁੰਦੇ ਆ, 10 ਕੁ ਦਿਨ ਦੀਆਂ ਕੱਚੀਆਂ ਹੁੰਦੀਆਂ ਨੇ। ਬਾਕੀ ਵੀਰੇ ਜਦੋਂ ਤੁਸੀਂ ਸਾਨੂੰ ਆਉਣਾ, ਸਿਰਫ ਫੋਨ ਲਾਜ਼ਮੀ ਕਰਕੇ ਆਉਣਾ, 62807 13934, ਕਿਉਂਕਿ ਵੀਰ ਜੀ ਅਸੀਂ ਰੂਟੀਨ ਦੇ ਵਿੱਚ ਕੰਮ ਨਹੀਂ ਕਰਦੇ, ਕਿਉਂਕਿ ਵਿੱਚ ਵੀਰ ਦੂਰੋਂ ਆਉਂਦੇ ਆ, ਜੋ ਖਾਲੀ ਮੁੜਦੇ ਆ ਵੀਰੇ, ਸਾਨੂੰ ਆਪਦੇ ਆਪ ਨੂੰ ਚੰਗਾ ਜਿਹਾ ਨਹੀਂ ਲੱਗਦਾ, ਕਿਉਂਕਿ ਹਰ ਬੰਦਾ ਆਪਦਾ ਵਰਗਾ ਹੁੰਦਾ, ਉਹ ਖਰਚਾ ਖਾ ਕੇ ਕੋਈ ਮੁੜ ਜੇ ਵੀਰੇ, ਕਿਉਂ ਚੰਗਾ ਜਿਹਾ ਨਹੀਂ ਲੱਗਦਾ ਹੈਗਾ। ਬਾਕੀ ਵੀਰੇ ਦੇਖੋ, ਆਪਾਂ ਜਰਸੀ ਦੇ ਤਾਂ ਕੰਮ ਕਰਦੇ ਹੀ ਕਰਦੇ ਹੈਗੇ ਆ। ਜਰਸੀ ਵੀ ਵੀਰੇ ਆਪਣੇ ਕੋਲ ਕਾਫੀ ਵੱਡੀ ਮਾਤਰਾ ਦੇ ਵਿੱਚ ਹੁੰਦੀ ਆ। ਬਾਕੀ ਵੀਰੇ HF ਤੇ ਵੀ ਆਪਾਂ ਕੰਮ ਕਰਦੇ ਆ। ਮਹਾਰਾਸ਼ਟਰ ਵੀਰੇ ਆਪਾਂ ਪੂਰਾ ਮਾਲ ਭੇਜਦੇ ਆ। ਮਹਾਰਾਸ਼ਟਰ ਵੀਰੇ ਫਾਰਮ ਵਾਲੀਆਂ ਵੱਡੀਆਂ ਵਹਿੜਾਂ ਜਾਂਦੀਆਂ ਨੇ, ਉਸ ਤਰ੍ਹਾਂ ਦੀਆਂ ਵਹਿੜਾਂ ਵੀ ਆਪਣੇ ਕੋਲੇ ਹੁੰਦੀਆਂ ਨੇ। ਤੇ ਬਾਕੀ ਵੀਰੇ ਦੇਖੋ, ਜਿਵੇਂ ਜਰਸੀ ਹੋ ਗਈ, ਸਾਹੀਵਾਲ ਹੋ ਗਈ, ਐਰ ਸ਼ਹਿਰ ਦੇ ਵੀ ਕੁਛ ਨਗ ਆ ਜਾਂਦੇ ਵੀਰੇ, ਗਰਲੈਂਡੋ ਦੇ ਵੀ ਆ ਜਾਂਦੇ ਆ ਵਿੱਚ ਵੀਰੇ, ਗਿਰ ਵੀ ਆ ਜਾਂਦੀ ਆ। ਬਾਕੀ HF ਤੇ ਜਰਸੀ ਵੱਡੀ ਮਾਤਰਾ 'ਚ ਹੁੰਦੀ ਹੈਗੀ। ਬਾਕੀ ਵੀਰ ਜੀ ਤੁਸੀਂ ਸਾਨੂੰ ਦੇਖੋ, ਤੁਹਾਨੂੰ ਸੰਪਰਕ ਵੀ ਆਪਾਂ ਦੱਸਤਾ। ਸਾਨੂੰ ਵੀਰੇ 16 ਤਰੀਕ ਨੂੰ ਇੱਕ ਵਾਰ ਸ਼ਾਮ ਨੂੰ ਫੋਨ ਲਾ ਸਕਦੇ ਹੋ। ਬਾਕੀ ਵੀਰੇ ਆਪਣੇ ਕੋਲੇ ਮਹੀਨੇ ਦੇ ਤਕਰੀਬਨ 5 ਤੋਂ 6 ਲਾਟ ਕੱਢੀ ਦੇ ਆ। 5-5 6-6 ਦਿਨਾਂ ਬਾਅਦ ਵੀਰੇ ਆਪਾਂ ਲਾਟ ਕੱਢਦੇ ਰਹਿੰਦੇ ਆ, ਕਿਉਂਕਿ ਕਾਫੀ ਮਾਲ ਵੀਰੇ ਆਪਾਂ ਪਿੰਡਾਂ 'ਚੋਂ ਇਕੱਠਾ ਕਰ ਲਈਦਾ, ਫਿਰ ਉੱਥੇ ਜਿਹਦੇ ਲਾਟ ਰੱਖਣਾ ਇੱਕ ਦਿਨ ਰੱਖ ਕੇ ਵੀਰੇ ਆਪਾਂ ਕੱਢ ਦੇਈਦਾ। ਤਕਰੀਬਨ ਵੀਰੇ ਸਾਡਾ ਲਾਟ ਇਹ 2-3 ਘੰਟਿਆਂ ਦੇ ਵਿੱਚ ਸੇਲ ਹੋ ਜਾਂਦਾ। 50 ਨਗ ਤੋਂ ਤਾਂ ਘੱਟ ਵੀਰੇ ਆਪਾਂ ਕਦੇ ਨਹੀਂ ਕੱਢੇ। 70 ਨਗਾਂ ਦੀ ਕਪੈਸਿਟੀ ਵੀ ਵੀਰੇ ਆਪਣੀ ਜਾ ਵੜਦੀ ਹੈਗੀ। ਬਾਕੀ ਵੀਰੇ ਜਦੋਂ ਤੁਸੀਂ ਸਾਡੇ ਕੋਲੇ ਆਉਣਾਗਾ, ਵਿੱਚ ਵੀਰ ਕਹਿੰਦੇ ਵੀਰੇ ਉੱਥੇ ਬੋਲੀ ਲੱਗਦੀ ਆ। ਦੇਖੋ ਵੀਰੇ, ਘਬਰਾਉਣ ਦੀ ਲੋੜ ਨਹੀਂ, ਕੋਈ ਇੱਥੇ ਬੋਲੀ ਨਹੀਂ ਲੱਗਦੀ। ਵਿੱਚ ਵੀਰ ਉਦਾਂ ਹੀ ਕਹਿੰਦੇ ਬੋਲੀ, ਵੀਰੇ ਕੋਈ ਬੋਲੀ ਨਹੀਂ ਲੱਗਦੀ। ਜਿਹੜਾ ਨਗ ਮੇਰੇ ਵੀਰ ਦੇ ਇੱਕ ਵਾਰ ਇੱਕ ਸਮਝ ਆ ਗਿਆ ਵੀਰੇ, ਆਪਾਂ ਉਹਦੀ 20 ਮਿੰਟ ਵੇਟ ਕਰੀਦੀ ਆ, ਉੱਪਰ ਦੀ ਕੋਈ ਸੌਦਾ ਨਹੀਂ ਲਾਉਂਦੇ। ਬਾਕੀ ਵੀਰ ਜੀ ਜਦੋਂ ਤੁਸੀਂ ਆਉਣਾ, ਆਪਦਾ ਨਿਰਖ ਪਰਖਣਾ ਦੇਖ ਕੇ ਲੈ ਕੇ ਜਾਓ, ਕਿਉਂਕਿ ਸਾਹ ਵਾਲੀ ਚੀਜ਼ ਆਉਂਦੀ ਆ ਵੀਰੇ, ਅੱਗੋਂ ਆਉਂਦੀ ਆ, ਕਿਉਂਕਿ ਇਸ ਚੀਜ਼ ਦੀ ਗਾਰੰਟੀ ਕੋਈ ਨਹੀਂ ਹੁੰਦੀ। ਅਸੀਂ ਵੀ ਵਪਾਰੀ ਆ, ਅਸੀਂ ਆਪਦੇ ਨੂੰ ਦੁੱਧ ਉੱਤੇ ਚ ਕਿਸੇ ਦਾ ਕੋਈ ਫਾਇਦਾ ਨਹੀਂ ਹੁੰਦਾ। ਆਪਦੀ ਦੇਖ ਕੇ ਵੀਰੇ ਨਿਰਖ ਪਰਖਣ ਲੈ ਕੇ ਜਾਓ, ਕਿਉਂਕਿ 10 ਰੁਪਏ ਵੀ ਅੱਜ ਕੱਲ੍ਹ ਔਖੇ ਬਣਦੇ ਆ, ਕਿਉਂਕਿ ਇਹ ਚੀਜ਼ ਦਾ ਲਾਂਭਾ ਕੋਈ ਨਹੀਂ ਹੁੰਦਾਗਾ। ਬਾਕੀ ਵੀਰੇ ਸੁਵਿਧਾ ਤੁਹਾਨੂੰ ਹਰ ਤਰ੍ਹਾਂ ਦੀ ਮਿਲੂ ਸਾਡੇ ਫਾਰਮ ਤੇ। ਮੇਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਜਲਦ ਆਪਣੇ ਫਾਰਮ ਤੋਂ ਵੀਰੇ ਕਿਸੇ ਨਵੀਂ ਵੀਡੀਓ ਤੋਂ ਮਿਲਦੇ ਆ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ।